ਓ ਸੀਸ ਲਗਾ ਕੇ ਰੋਕਿਆ ਜ਼ੁਲਮ ਤੂਫਾਨ ਸ਼ਹੀਦਾਂ ਨੇ, ਸੀਸ ਲਗਾ ਕੇ ਰੋਕਿਆ ਜ਼ੁਲਮ ਤੂਫਾਨ ਸ਼ਹੀਦਾਂ ਨੇ। ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਓ ਚੱਲੇ ਸੀਸ ਤੇ ਆਹਰਾ ਸਾਰਾ ਜ਼ੋਰ ਲਗਾ ਕੇ ਤੇ, ਦੇਗ ਉਬਾਲੇ ਖਾ ਗਈ ਬਹਿ ਗਿਆ ਫਤਿਹ ਬੁਲਾ ਕੇ ਤੇ। ਦੇਗ ਉਬਾਲੇ ਖਾ ਗਈ ਬਹਿ ਗਿਆ ਫਤਿਹ ਬੁਲਾ ਕੇ ਤੇ।
ਓ ਸਿਦਕ ਨਿਭਾਇਆ ਮਾਧਮ ਪਾਤਾ ਭਾਨ ਸ਼ਹੀਦਾਂ ਨੇ, ਸਿਦਕ ਨਿਭਾਇਆ ਮਾਧਮ ਪਾਤਾ ਭਾਨ ਸ਼ਹੀਦਾਂ ਨੇ। ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਬਈ ਤਾਰੂ ਸਿੰਘ ਦੇ ਕੇਸ ਪੇਸ਼ ਕੈਂਚੀ ਦੀ ਜਾਵੇ ਨਾ, ਮੁੜੇ ਉਸ ਤਰ੍ਹਾਂ ਕੈਂਚੀ ਕੇਸ ਕੱਟਣ ਵਿੱਚ ਆਵੇ ਨਾ। ਮੁੜੇ ਉਸ ਤਰ੍ਹਾਂ ਕੈਂਚੀ ਕੇਸ ਕੱਟਣ ਵਿੱਚ ਆਵੇ ਨਾ।
ਬੰਦ ਬੰਦ ਕਟਵਾ ਕੇ ਪਾਇਆ ਮਾਣ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਜੋਰਾਵਰ ਤੇ ਫਤਿਹ ਸਿੰਘ ਵਿੱਚ ਨੀਹਾਂ ਦੇ ਖੜ੍ਹ ਗਏ, ਵੱਡੇ ਅਜੀਤ ਜੁਝਾਰ ਜੰਗ ਚਮਕੌਰਾਂ ਦੀ ਲੜ ਗਏ। ਵੱਡੇ ਅਜੀਤ ਜੁਝਾਰ ਜੰਗ ਚਮਕੌਰਾਂ ਦੀ ਲੜ ਗਏ।
10 ਲੱਖ ਬੈਰੀ ਲਾਤਾ ਗੇੜੇ ਖਾਣ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਯਾਦ ਰਹੂ ਜੁਗ ਚਾਰ ਮੋਰਚਾ ਕੋਪਰ ਹੀੜੇ ਦਾ, ਦੇਹੀ ਬਣ ਗਈ ਚੂਰ ਜਿਉਂ ਤਿਲਕਾਣੀ ਪੀੜੇ ਦਾ। ਦੇਹੀ ਬਣ ਗਈ ਚੂਰ ਜਿਉਂ ਤਿਲਕਾਣੀ ਪੀੜੇ ਦਾ।
ਅਹਿਮਦ ਸ਼ਾਹ ਤੇ ਖਾਨ ਹਿੰਦੁਸਤਾਨ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਅੰਮ੍ਰਿਤਸਰ ਦਾ ਬਦਲਾ, ਅੰਮ੍ਰਿਤਸਰ ਦਾ ਬਦਲਾ ਥੋੜ੍ਹੇ ਚਿਰ ਵਿੱਚ ਲੈਣਾ ਹੈ। ਕਰੂ ਖਾਲਸਾ ਰਾਜ ਗੁਰੂ ਦਸਵੇਂ ਦਾ ਕਹਿਣਾ ਹੈ। ਕਰੂ ਖਾਲਸਾ ਰਾਜ ਗੁਰੂ ਦਸਵੇਂ ਦਾ ਕਹਿਣਾ ਹੈ।
ਕਲਗੀਧਰ ਤੋਂ ਪਾਇਆ ਹੈ ਵਰਦਾਨ ਸ਼ਹੀਦਾਂ ਨੇ, ਕਲਗੀਧਰ ਤੋਂ ਪਾਇਆ ਹੈ ਵਰਦਾਨ ਸ਼ਹੀਦਾਂ ਨੇ। ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ। ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਬਈ ਊਧਮ ਸਿੰਘ ਸੁਨਾਮ ਸਿਫਤ ਕਰਤਾਰ ਸਰਾਭੇ ਦੀ, ਦੁਨੀਆ ਪੂਜਾ ਕਰਦੀ ਹਿੰਦੁਸਤਾਨ ਦੁਆਬੇ ਦੀ। ਦੁਨੀਆ ਪੂਜਾ ਕਰਦੀ ਹਿੰਦੁਸਤਾਨ ਦੁਆਬੇ ਦੀ।
ਓ ਸਰਵਾਈਕਲ ਦੇ ਜਾ ਕੇ ਕੱਢੇ ਪ੍ਰਾਣ ਸ਼ਹੀਦਾਂ ਨੇ। ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ। ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਵਿੱਚ 84 ਦਿੱਲੀ ਦੇ ਵਿੱਚ ਜੋ ਸਿੰਘ ਮਾਰੇ ਨੇ, ਅੱਖਾਂ ਅੱਗੇ ਫਿਰਦੇ ਗਲ ਵਿੱਚ ਟਾਇਰ ਪਾ ਸਾੜੇ ਨੇ। ਅੱਖਾਂ ਅੱਗੇ ਫਿਰਦੇ ਗਲ ਵਿੱਚ ਟਾਇਰ ਪਾ ਸਾੜੇ ਨੇ।
ਦੂਰ ਨਹੀਂ ਦਿਨ ਲਹਿਣੀ ਖਿੱਚ ਜ਼ਬਾਨ ਸ਼ਹੀਦਾਂ ਨੇ। ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ। ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਬਈ ਜੋਰਾ ਸਿੰਘ ਮੁਸਾਫਰ, ਜੋਰਾ ਸਿੰਘ ਮੁਸਾਫਰ ਸੇਵਕ ਅਮਰ ਸ਼ਹੀਦਾਂ ਦਾ, ਮਿੱਤਰ ਪਿਆਰੇ ਤਾਈਂ ਕਹਿਣਾ ਹਾਲ ਮੁਰੀਦਾਂ ਦਾ। ਮਿੱਤਰ ਪਿਆਰੇ ਤਾਈਂ ਕਹਿਣਾ ਹਾਲ ਮੁਰੀਦਾਂ ਦਾ।
ਹੱਸ ਹੱਸ ਕੇ ਵਾਰੀ ਜਿੰਦ ਬਲਵਾਨ ਸ਼ਹੀਦਾਂ ਨੇ। ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।